ਤੋਂ ਮੈਂ ਵੇਖਣ ਰਿਹਾ ਸੀਗਾ ਕਿ ਜੱਗੂ ਭਗਵਾਨਪੁਰਿਆ ਦੀ ਮਾਤਾ ਦੇ ਨਾਂ ਤੇ ਰੌਲਾ ਪਾਉਂਦਾ ਸੀ ਤੇ ਮੈਂ ਤਾਂ ਉਹ ਫੋਟੋ ਵਿਧਾਨ ਸਭਾ 'ਚ ਜਨਤਕ ਕੀਤੀ ਜਦ ਇਹ ਉਹਦੇ ਗੱਲ 'ਚ ਸਰੋਪਾ ਪਾਉਂਦਾ ਸੀ ਹੁਣ ਆ ਚਲ ਕੇ ਜੱਗੂ ਭਗਵਾਨਪੁਰਿਆ ਦਾ ਟੱਪਰ ਬੜਾ ਸਿਆਣਾ ਪਿਛਲੇ 5 ਸਾਲੋਂ ਸੁੱਖੀ ਨਾ ਰਹਿਆ ਹੁਣੋ ਆਮ ਆਦਮੀ ਪਾਰਟੀ ਨਾਲ ਚਲੇ ਗਿਆ ਮਗਰ ਗੈਂਗਸਟਰਾਂ ਦਾ ਬੋਲਬਾਲਾ ਇਹ ਚ ਇਲੈਕਸ਼ਨ 'ਚ ਵੇਖਣ ਨੂੰ ਮਿਲ ਰਿਹਾ ਔਰ ਪਿੰਡਾਂ 'ਚ ਫੋਨ ਜੇਲ੍ਹਾਂ 'ਚ ਫੋਨ ਜਾ ਰਹੇ ਤੁਸੀਂ ਇਹ ਵੇਖੋ ਜਿੱਥੇ ਕੋਈ ਬੋਨ ਅਲਾਊਡ ਨਹੀਂ ਫੋਨ ਜਾ ਜਾ ਕੇ ਸਰਪੰਚਾਂ ਨੂੰ ਡਰਾ ਧਮਕਾਇਆ ਜਾ ਰਿਹਾ ਹੈ ਇੱਥੋਂ ਤੱਕ ਕਿ ਅਸੀਂ ਵੀ ਐਪਲੀਕੇਸ਼ਨਾਂ ਕਈ ਜਗ੍ਹਾ ਦਿੱਤੀਆਂ ਹੋਈਆਂ ਨੇ ਇਸ ਮਛਲੇ 'ਚ ਮਗਰ ਡਰਦੇ ਕਹੀ ਦੇਣਾ ਵੀ ਨਹੀਂ ਚਾਹੁੰਦੇ ਕਹਿੰਦੇ ਤੁਹਾਨੂੰ ਦੇਣਾ ਨਹੀਂ ਚਾਹ ਚੱਪਣ ਦਵਾਂਗੇ ਜੀਤੀ ਸਾਹਿਬ ਇੱਕ ਆਖਰੀ ਸਵਾਲ ਹੈ ਭਗਵੰਤ ਸਿੰਘ ਮਾਨਹੋਰਾ ਜੀ ਅਸੀਂ ਗੱਲ ਕਰ ਲਈਏ ਸੀਐਮ ਪੰਜਾਬ ਦੀ ਉਹਨਾਂ ਦੇ ਜਿਹੜੇ ਕਮਿਊਨੀਕੇਸ਼ਨ ਡਾਇਰੈਕਟਰ ਸੀਗੇ ਨਵਨੀਤ ਵਤਵਾ ਨੂੰ ਬੁਲਾ ਦਿੱਤਾ ਗਿਆ ਉਸ ਤੋਂ ਬਾਅਦ ਅਲਤੇਜ ਪੰਨੂਹਰਾ ਨੂੰ ਬੁਲਾ ਦਿੱਤਾ ਗਿਆ ਓਐਸਡੀ ਜਿਹੜੇ ਨੇ ਉਹਨਾਂ ਦੇ ਲੌਂਡ ਦੀ ਫਿਕਰਤੇ ਨੇ ਕੀ ਕਹਿਣਾ ਚਾਹੋਗੇ ਕਿ ਇਹ ਕੀ ਹੋ ਰਿਹਾ ਕਿ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਲਾਂਬੇ ਕੀਤਾ ਜਾ ਰਿਹਾ ਹੈ ਹਾਲੇ ਤਾਂ ਯਾਰ ਉਹਦੇ ਉਹ ਉਹੀ ਲੱਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ ਛੱਡ ਪਰ ਆਏ ਐਡਵਾਈਜ਼ਰ ਜੇ ਲੱਥਣ ਦੇ ਆ ਪੰਨੂ ਹੱਲੇ ਲਾਇਆ ਕਿ ਨਹੀਂ ਹਲੇ ਦੇਖਣ ਦੀ ਗੱਲ ਆ ਲਾ ਦੇਣਾ ਉਹਨੂੰ ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ ਉਹਦੇ OSD ਨੇ ਉਹਨੇ ਕਰੋੜਾਂ ਦਾ ਹਵਾਲਾ ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇਗੇ एक्चुअली ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ LOC ਕੱਢ ਦਿਓ ਇਹ ਕਈ ਭੱਜਨੇ ਆ ਪੰਨੂ ਵੀ ਆਪ ਐਨਆਰਆਈ ਹੈ ਇਹ ਕਈ ਇੱਥੇ ਲੱਭਨੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ ਹੁਣ ਵੇਖਣ ਦੀ ਗੱਲ ਤਾਂ ਇਹ ਆ ਕਿ ਚੀਫ ਮਿਨਿਸਟਰ ਸਾਹਿਬ ਦੇ एडवाਇਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟ੍ਰਾਂਸਪਲੈਂਟ ਪਹਿਲਾਂ ਹੋਊਗਾ ਗੱਲ ਤਾਂ ਇੰਨੀ ਵੇਖਣ ਵਾਲੀ ਐ ਥੈਂਕ ਯੂ ਥੈਂਕ ਯੂ ਵਾਰੀ ਆ